ਕੀ ਹੋ ਗਿਆ, ਕੀ ਕਰ ਰਹੀ ਹੈ?
ਰੱਖੜੀ ਬੰਨ੍ਹ ਮੇਰੀ ਨਹੀਂ ਖਾਣੀ। ਆ ਦੇਖ ਕਿੰਨੀ ਸੋਹਣੀ ਆ। ਕਰ ਜਾ, ਬਸ ਇੱਕ ਗੱਠ ਰਹਿ ਗਈ। ਇਹ ਬੰਨ੍ਹਤੀ।
ਐਂ ਤਾਂ ਭਾਈ ਵੀ ਸ਼ਰਾਰਤਾਂ ਨਹੀਂ ਕਰਦੇ ਹੁੰਦੇ ਹੈਗੇ।
ਇੰਨੀ ਲੱਗਦਾ ਨਹੀਂ ਕਰਦਾ। ਦੇਖੋ, ਅਸੀਂ ਇਹਦੇ ਘੁੰਗਰੂ ਵਾਲੀ ਵਰਗੀ ਸਾਰੀ ਰੱਖੜੀ ਬੰਨ੍ਹੀ ਆ। ਸੋਹਣੇ ਨਾ ਦੇਖੀ ਦੇਖੀ ਨਾ।
ਦੇਖੋ ਜੀ ਸਾਰੇ ਜਾਣੇ, ਜ਼ਰੂਰੀ ਤਾਂ ਨਹੀਂ ਹੈਗਾ ਜਿਹਨੂੰ ਆਪਾਂ ਘਰੇ ਆਏ ਬੱਚਿਆਂ ਵਾਂਗੂ ਪਾਲਿਆ ਹਨਾ, ਉਹ ਵੀ ਆਪਣਾ ਇੱਕ ਬੱਚਾ ਹੀ ਹੁੰਦਾ।
ਆਏ ਆਪਾਂ ਫੋਟੋ ਫੋਟੋ।
ਅੱਜ ਅਸੀਂ ਉਹਦੇ ਵੀ ਰੱਖੜੀ ਬੰਨ੍ਹੀ ਹੈਗੀ।
ਫੋਟੋ ਬੈ ਬੈ ਗੰਦਿਆ, ਫੋਟੋ ਖਿੱਚਿਆ, ਟਿਕਦਾ ਨਹੀਂ।
ਟਿਕਿਆ ਨਾ ਇਹਨੂੰ।
ਹਟ ਜਾ, ਡੰਡਾ ਚੱਕਣਾ ਪਊ ਇਹਦੇ ਲਈ।
ਇਹਨੂੰ ਐ ਆ ਵੀ ਕੀ ਛਣਕਦਾ ਮੇਰੇ ਹਨਾ।
ਇਹਦਾ ਡੰਡਾ ਫੜਾਈ, ਉਹ ਕਿੱਥੇ ਆ? ਮੈਂ ਉਹਨੂੰ ਟਿਕਾ ਕੇ ਹੁਣੀ ਬਣਾਉਣੀ ਆ ਫੋਟੋ ਇਹਦੇ ਨਾਲ। ਬਹਿ ਇੱਧਰ ਆ ਕੇ, ਉਰੇ ਆ ਜਾ, ਬਹਿ ਜਾ, ਬਹਿ ਜਾ, ਸਿੱਧਾ ਹੋ।
ਹੁਣ ਤੂੰ ਇਹਦੇ ਕੋਲ ਐਂ ਕਾਹਤੋਂ ਬੈਠੀ ਐ?
ਫੋਟੋ ਖਿਚਾ। ਹਾਂ, ਫੋਟੋ ਨਹੀਂ ਖਿੱਚੀ, ਖਿੱਚਦੀ ਫੋਟੋ।
ਬਸ ਠੀਕ ਹੈ, ਰੱਖੜੀ ਬੰਨ੍ਹਤੀ ਹੁਣ।
ਫੋਟੋ ਖਿੱਚਦੀ।
ਤੇਰੇ ਪਿਆਰੇ ਬ੍ਰਦਰ ਦੇ ਤੇ ਮੇਰੇ।
ਸਟੇਟਸ ਲਾਣਾ, ਬ੍ਰਦਰ ਨਹੀਂ, ਸਿਸਟਰ। ਮਜ਼ਾ ਬਿਠਾਇਆ ਸੀ, ਫੋਟੋ ਖਿੱਚਦੀ ਕਿ ਨਾ?
ਨਾ, ਖਿੱਚੀ ਨਹੀਂ ਹੈਗੀ।
ਆ ਦੇਖ ਲੈ, ਬਹਿ ਬਹਿ ਬੈਠ, ਬਹਿ ਬਹਿ ਜਾ, ਬਹਿ।